ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਪਿੰਡ ਲੋਹਾਮ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਮੁੱਦਕੀ ਹੈ ਜੀ। ਇਸ ਘਰ ਦੇ ਵਿੱਚ ਦੋਸਤੋ ਬਾਈ ਵਪਾਰ ਦਾ ਕੰਮ ਕਰਦਾ ਹੈ ਜੀ। ਪਸ਼ੂ ਹੈ ਜਿਹੜੇ ਦੋਸਤੋ ਜ਼ਿਆਦਾਤਰ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਝੋਟੀਆਂ ਹੀ ਆਉਂਦੀਆਂ। ਅੱਜ ਤੁਹਾਨੂੰ ਬਹੁਤ ਸੋਹਣੀਆਂ ਝੋਟੀਆਂ ਦਿਖਾਉਣੀਆਂ ਦੋਸਤੋ ਮੈਂ। ਬਾਕੀ ਜਿਹੜੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਪਸੰਦ ਆਉਣਗੀਆਂ। ਤਿੰਨ ਨਾਗ ਹੈ ਦੋਸਤੋ, ਤਿੰਨੇ ਟੌਪ ਕਲਾਸ ਆ ਜੀ, ਜਿਹਦੇ ਵਿੱਚ ਦੋ ਤਾਂ ਛੋਟੀਆਂ ਕੱਟੀਆਂ ਤੇ ਇੱਕ ਜਿਹੜੀ ਦੋਸਤੋ ਟੇਢੇ ਕੱਟ ਵਾਲੀ ਵੱਡੀ ਝੋਟੀ ਹੈ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ। ਬਾਕੀ ਤੋਰ ਫੇਰ ਕੇ ਤੁਹਾਨੂੰ ਸਾਰੀਆਂ ਦਿਖਾਉਣੀਆਂ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਹੀ ਪੂਰੀ ਜਿਹੜੀ ਪ੍ਰੋਪਰ ਜਾਣਕਾਰੀ ਤੁਹਾਨੂੰ ਸਮਝ ਆਊਗੀ। ਠੀਕ ਹੈ ਜੀ। ਤੇ ਹੋਰ ਵੀ ਜੇ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ ਦੋਸਤੋ, ਮੇਰਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਝੋਟੀਆਂ ਦੀ ਵੀਡੀਓ ਬਣਵਾ ਸਕਦੇ ਹੋ। ਠੀਕ ਹੈ ਜੀ। ਤੇ ਇਹਨਾਂ ਝੋਟੀਆਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਪਿੰਡ ਆਪਣਾ ਲੋਹਾਮ ਹੈ।
ਹਾਂਜੀ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ, ਪਸ਼ੂ ਫਿਰ ਆਈ ਜਾਂਦੇ ਰੂਟੀਨ?
ਹਾਂਜੀ, ਆਈ ਜਾਂਦੀ ਵਧੀਆ।
ਠੀਕ ਹੈ, ਤਿੰਨ ਨਾਗ ਆ ਗਏ ਹਨਾ ਅੱਜ।
ਹਾਂ ਜੀ।
ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਇੱਕ ਝੋਟੀ ਖੜੀ ਹੈ, ਇਹਦਾ ਮੈਂ ਦਿਖਾਊਂਗਾ ਐਂਡ ਤੇ।
ਹਾਂਜੀ ਹਾਂਜੀ
ਠੀਕ ਹੈ, ਇਧਰਲੇ ਪਾਸੇ ਆ ਜਾ ਸ਼ੁਰੂ ਕਰੀਏ, ਕਿਉਂਕਿ ਝੋਟੀ ਸੋਹਣੀ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣੀ ਹੈ।
ਹਾਂ
ਠੀਕ ਹੈ ਜੀ। ਤੇ ਅੱਛਾ, ਆ ਜਿਹੜੀ ਇਧਰਲੇ ਪਾਸੇ ਸ਼ੁਰੂ ਕੀਤੀ ਆਪਾਂ ਪਹਿਲੇ ਨੰਬਰ ਤੇ, ਕੀ ਉਮਰ ਦੀ?
ਹਾਂਜੀ ਹਾਂਜੀ।
ਖੋਲ ਲਿਆ ਇਹਨੂੰ ਪਹਿਲਾਂ ਤਾਂ ਬਾਹਰ ਲਿਆ।
ਇਹ ਵੀਰੇ ਉਮਰ ਤਾਂ ਡੇਢ ਸਾਲ ਆ।
ਅੱਛਾ,
ਹਾਂ, ਕੱਦ ਕਾਠ ਬਹੁਤ ਕਰੂਗੀ ਝੋਟੀ, ਖੁੱਲੇ ਹੱਡਾਂ ਪੈਰਾਂ ਦੀ ਆ।
ਠੀਕ ਹੈ।
ਹਾਂ
ਲੋ ਵੀ ਦੋਸਤੋ, ਡੇਢ ਸਾਲ ਉਮਰ ਹੈ ਜੀ, ਮਾਰਕਿੰਗ ਚੈੱਕ ਕਰ ਲਿਓ ਜੀ। ਚਾਰੇ ਪੈਰਾਂ ਤੇ ਹੈ ਕਿ ਤਿੰਨਾਂ ਤੇ?
ਹਾਂ, ਤਿੰਨਾਂ ਤੇ ਆ ਵੀਰੇ।
ਤਿੰਨਾਂ ਪੈਰਾਂ ਤੇ ਹੈ ਨਾ ਮਾਰਕਿੰਗ, ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਜੀ।
ਹਾਂ, ਜਾਇਜ਼ ਜੀ ਮਾਰਕਿੰਗ ਆ।
ਡੇਢ ਸਾਲ ਉਮਰ, ਬਾਕੀ ਢਾਂਚਾ ਢੂੰਚਾ ਐਨ ਬਿਲਕੁਲ ਬਹੁਤ ਸੋਹਣਾ। ਸਿੰਗ ਕੁੰਡਿਆਂ ਦੀ ਹੈ ਦੋਸਤੋ, ਅੱਖਾਂ ਬਿਲਕੁਲ ਨੀਲੀਆਂ ਦੋਵੇਂ। ਠੀਕ ਹੈ ਜੀ। ਤੇ ਬਾਕੀ ਮਾਰਕਿੰਗ ਵੀ ਬਹੁਤ ਸੋਹਣੀ ਹੈ। ਪੂਛ ਦੋਸਤੋ ਚੈੱਕ ਕਰੋ ਜੀ ਇਸ ਕੱਟੀ ਦੀ। ਠੀਕ ਹੈ ਜੀ।
ਥਣ ਥੁਣ ਬਹੁਤ ਚੰਗਾ ਲੱਗਾ, ਝੋਲੀ ਬਾਲੀ ਚੰਗੀ ਆ,
ਤੇ ਥਣ ਵੀ ਦੋਸਤੋ ਦੇਖੋਗੇ ਤੁਹਾਨੂੰ ਬਹੁਤ ਪਸੰਦ ਆਉਣਾ ਜੀ।
ਬਹੁਤ ਚੰਗਾ ਥਣ ਲੱਗਾ, ਕੱਲਾ ਕੱਲਾ ਲੱਗਾ,
ਲੋ ਦੋਸਤੋ, ਚਾਰੇ ਥਣ ਨਿਖੜਵੇ ਹੈ ਜੀ। ਠੀਕ ਹੈ।
ਉਹ ਹੀ ਠੰਡੀ ਸੀਲ ਬਹੁਤ ਆ।
ਤੇ ਬਾਕੀ ਫੇਸ ਵੀ ਇਸ ਕੱਟੀ ਦਾ ਬਹੁਤ ਸੋਹਣਾ,
ਹਾਂ,
ਸਿੰਗ ਕੁੰਡਿਆਂ ਦੀ ਦੋਸਤੋ, ਡੇਢ ਸਾਲ ਉਮਰ। ਤੇ ਅੱਛਾ, ਰੇਟ ਕੀ ਹੋਊਗਾ ਬਾਈ ਜੀ?
ਰੇਟ ਬਈ ਇਹਦਾ ਚੌਵੀ ਹਜ਼ਾਰ ਆ।
ਚੌਵੀ ਹਜ਼ਾਰ।
ਹਾਂਜੀ, ਬਾਕੀ ਉਹ ਪਤਲੀ ਚਮੜੀ ਦੀ ਆ ਕੱਟੀ ਵੀ, ਐ ਨਹੀਂ ਹੈਗਾ ਬਈ ਕੋਈ ਹੱਡ ਪੈਰ ਬਹੁਤ ਖੁੱਲੇ ਆ, ਬਣੂ ਬਹੁਤ ਚੰਗੀ।
ਠੀਕ ਹੈ। ਅੱਛਾ, ਠੀਕ ਹੈ। ਵਾਕਈ ਦੋਸਤੋ ਜਦੋਂ ਥਣ ਤੁਸੀਂ ਦੇਖ ਲਏ, ਠੀਕ ਹੈ, ਤੇ ਬਾਕੀ ਨਾੜਾਂ ਨੂੜਾਂ ਵੀ ਬਿਲਕੁਲ ਸਾਹਮਣੇ ਹੈ।
ਹਾਂ, ਦੁੱਧ ਵਾਲੀ ਕੱਟੀ ਹੈ।
ਠੀਕ ਹੈ। ਫੇਸ ਕੁਆਲਿਟੀ ਦੋਸਤੋ ਬਹੁਤ ਸੋਹਣੀ ਹੈ ਜੀ। ਡੇਢ ਸਾਲ ਉਮਰ। ਅੱਛਾ, ਰੇਟ ਕੀ ਰੱਖਿਆ ਬਾਈ?
ਹਾਂਜੀ, ਰੇਟ ਵੀਰੇ ਚੌਵੀ ਹਜ਼ਾਰ ਆ।
ਚੌਵੀ ਹਜ਼ਾਰ ਰੁਪਿਆ ਦੋਸਤੋ ਰੇਟ।
ਹਾਂਜੀ,
ਠੀਕ ਹੈ। ਅੱਛਾ, ਮਾਣ ਤਾਣ ਹੋ ਜਾਊਗਾ ਮੌਕੇ ਤੇ।
ਮਾਨ ਤਾਨ ਕਰ ਦਾਂਗੇ।
ਠੀਕ ਹੈ।
ਹਾਂ
ਤੇ ਇੱਕ ਜਿਹੜੀ ਆਪਣੇ ਕੋਲ ਇਧਰਲੇ ਪਾਸੇ ਵਿਚਾਲੇ ਕੱਟੀ ਖੜੀ ਹੈ।
ਹਾਂਜੀ, ਇਹ ਰਾਵੀ ਨਸਲ ਦੀ ਆ।
ਅੱਛਾ, ਰਾਵੀ ਨਸਲ ਚ।
ਹਾਂ, ਅੱਖ ਉੱਖ ਬਹੁਤ ਸੋਹਣੀ, ਇਹਦੇ ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ।
ਠੀਕ ਹੈ।
ਹਾਂ,
ਲਓ ਦੋਸਤੋ, ਰਾਵੀ ਨਸਲ ਦੇ ਵਿੱਚ ਹੈ ਜੀ, ਸਿੰਗ ਬਹੁਤ ਸੋਹਣਾ ਗੋਲ ਕਰੀ ਆਉਂਦੀ, ਅੱਖਾਂ ਬਿਲਕੁਲ ਦੋਵੇਂ ਨੀਲੀਆਂ। ਅੱਛਾ, ਇਹਨੂੰ ਵੀ ਲਿਆ ਖੋਲ ਕੇ। ਕੀ ਰੇਟ ਹੋਊਗਾ ਇਹਦਾ?
ਰੇਟ ਇਹਦਾ ਵੀਹ ਹਜ਼ਾਰ ਰੁਪਈਆ।
ਅੱਛਾ, ਵੀਹ ਹਜ਼ਾਰ ਰੇਟ।
ਹਾਂਜੀ, ਇੱਕ ਸਾਲ ਦੀ ਆ,
ਤੇ ਉਮਰ ਕਿੰਨੀ ਹੈ ਇਹਦੀ? ਇੱਕ ਸਾਲ ਦੋਸਤੋ ਉਮਰ, ਵੀਹ ਹਜ਼ਾਰ ਰੇਟ, ਠੀਕ ਹੈ ਜੀ। ਤੇ ਢਾਂਚਾ ਦੋਸਤੋ ਇਸ ਕੱਟੀ ਦਾ ਵੀ ਚੈੱਕ ਕਰ ਲਿਓ ਜੀ, ਬਹੁਤ ਜ਼ਿਆਦਾ ਸੋਹਣਾ ਜੀ।
ਸਿੰਗਲ ਹੱਡੀ ਦੀ ਆਉਂਦੀ ਵੀਰੇ ਇਹ।
ਠੀਕ ਹੈ, ਠੀਕ ਹੈ।
ਹਾਂ, ਸੋਹਣੀ ਬਹੁਤ ਬਣੂਗੀ ਜਿੱਦਣ ਮੱਝ ਬਣੀ ਨਾ, ਵੀ ਦੁੱਧ ਦੁੱਧ ਨੂੰ ਬਹੁਤ ਬਣੂਗਾ ਬੱਚੇ ਆਉਣ ਵਾਲੇ ਸਮੇਂ 'ਚ।
ਹੂੰ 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 ਠੀਕ ਹੈ। ਇੱਧਰ ਮਾੜਾ ਜਿਹਾ ਗੇੜਾ ਕਢਾਈ ਛਾਵੇਂ ਜੀ, ਪੂਰੀ ਪ੍ਰੋਪਰ ਦੀਂਦੀ ਨਹੀਂ। ਲਓ ਦੋਸਤੋ ਢਾਂਚਾ ਚੈੱਕ ਕਰ ਲਓ ਜੀ, ਇੱਕ ਸਾਲ ਉਮਰ ਹੈ ਜੀ। ਤੇ ਅੱਖਾਂ ਤੁਹਾਨੂੰ ਮੈਂ ਚੈੱਕ ਕਰਾ ਦੇਣਾ, ਰੋਕੀ ਮਾੜੀ ਜੀ ਇੱਥੇ।
ਅੱਖ ਤਾਂ ਬਾਹਲੀ ਸੋਹਣੀ ਲੱਗੀ ਹੈ ਵੀਰੇ,
ਲਓ ਦੋਸਤੋ ਅੱਖਾਂ ਚੈੱਕ ਕਰ ਲਓ ਜੀ। ਤੇ ਸਿੰਗ ਵੀ ਬਿਲਕੁਲ ਗੁਲਾਈ ਦੇ ਵਿੱਚ ਹੈ ਜੀ, ਛੋਟੀ ਉਮਰ ਦੇ ਵਿੱਚੋਂ ਬਹੁਤ ਸੋਹਣਾ ਸਿੰਗ ਗੋਲ ਕਰਨਾ ਇਹਨੇ।
ਗੁਲਾਈ ਚ। ਹਾਂ,
ਬਾਕੀ ਸਰੀਰਕ ਢਾਂਚਾ ਵੀ ਬਹੁਤ ਸੋਹਣਾ, ਬਿਲਕੁਲ ਚੱਕਵੇਂ ਪੁੜਿਆਂ ਦੀ ਹੈ। ਤੇ ਪੂਛ ਦੋਸਤੋ ਇਸ ਕੱਟੀ ਦੀ ਵੀ ਤੁਹਾਨੂੰ ਚੈੱਕ ਚੈੱਕ ਕਰਾ ਦੇਣਾ ਜੀ, ਬਿਲਕੁਲ ਪਤਲੀ ਪੂਛ ਹੈ ਜੀ, ਠੀਕ ਹੈ, ਲੰਬਾਈ ਦੇ ਵਿੱਚ ਹੈ।
ਥਾਣੇ ਦਾ। ਹਾਂ, ਉਹ ਵੇਖੋ ਗਿੱਟਿਆਂ ਦੇ ਨਾਲ ਲੱਗਦੀ ਹੈ।
ਤੇ ਥਣ ਵੀ ਦੋਸਤੋ ਚਾਰੇ ਨਿਕਲਵੇ, ਠੀਕ ਹੈ ਜੀ।
ਥਾਣ ਵੀ ਬਹੁਤ ਚੰਗਾ ਲੱਗਾ। ਹਾਂ,
ਬਾਕੀ ਮਾਰਕਿੰਗ ਪੱਖੋਂ ਬਹੁਤ ਜ਼ਿਆਦਾ ਸੋਹਣੀ ਹੈ। ਇਹ ਵੀਹ ਹਜ਼ਾਰ ਰੁਪਇਆ ਰੇਟ, ਇੱਕ ਸਾਲ ਉਮਰ, ਮਾਣ ਤਾਣ ਮੌਕੇ ਤੇ ਹੋਊਗਾ, ਠੀਕ ਹੈ। ਤੇ ਇੱਕ ਜਿਹੜੀ ਦੋਸਤੋ ਆਪਣੇ ਕੋਲੇ ਅਹ ਤੁਹਾਨੂੰ ਦਿਖਾਉਣੀ ਜਿਹੜੀ ਤੀਜੇ ਨੰਬਰ ਤੇ ਝੋਟੀ। ਅੱਛਾ, ਕੀ ਡਿਟੇਲ ਆ ਬਾਈ ਇਹਦੀ?
ਡਿਟੇਲ ਵੀਰੇ ਉਮਰ ਤਾਂ ਇਹਦੀ ਦੋ ਸਾਲ ਆ, ਵੀ ਆਈ ਤਾਂ ਬਹੁਤ ਚੰਗੇ ਘਰੋਂ ਇਹ, ਵੀ ਘਰੇ ਹੀ ਵੇਖਿਆ ਭਾਵੇਂ ਕਿਸੇ ਦੀ ਹਨਾ, ਵੀ ਸਾਨ ਸੋਣ ਘਰੇ ਹੀ ਆ ਸੋਹਣੀ, ਸਾਰੇ ਪਸ਼ੂ ਉਹਨਾਂ ਦੇ ਐਂਡ ਸੀ ਯਾਰ।
ਅੱਛਾ, ਹੂੰ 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 ਠੀਕ ਹੈ।
ਹਾਂ, ਪਤਾ ਵੀਰੇ ਉਹਨਾਂ ਦੇ ਘਰੇ ਹੀ ਆ।
ਅੱਛਾ, ਮਾਂ ਵਗੈਰਾ ਕੁਛ ਪਤਾ ਕਿ ਨਹੀਂ? ਅੱਛਾ, ਪਤਾ ਕੁਛ ਦੁੱਧ ਦੁੱਧ ਕੋਈ?
ਹਾਂ, ਦੁੱਧ ਦਾ ਵੀਰੇ ਸੋਲਾਂ ਪਲੱਸ ਦੱਸਿਆ ਆਪਾਂ ਨੂੰ।
ਅੱਛਾ, ਸੋਲਾਂ ਪਲੱਸ, ਠੀਕ ਹੈ।
ਹਾਂ, ਬਾਕੀ ਤੁਸੀਂ ਥਣਾ ਦੀ ਅੰਦਾਜ਼ੀ ਲਾ ਕੇ ਨਾ ਵੀ ਆਪੇ ਪਤਾ ਹੀ ਲੱਗਦਾ ਪਸ਼ੂ ਨੂੰ ਵੇਖ ਕੇ।
ਲਿਆ ਖੋਲ ਲਿਆ ਇਹਨੂੰ। ਹੂੰ ਹੂੰ ਹੂੰ। ਲਓ ਦੋਸਤੋ ਥਣ ਤੁਹਾਨੂੰ ਇਸ ਝੋਟੀ ਦੇ ਵੀ ਦਿਖਾਊਂਗਾ ਤਾਂ ਬਹੁਤ ਪਸੰਦ ਆਉਣਗੇ ਤੁਹਾਨੂੰ, ਠੀਕ ਹੈ। ਤੇ ਬਾਕੀ ਤੋਰ ਤੂਰ ਤੁਹਾਨੂੰ ਚੈੱਕ ਕਰਾ ਦਿੰਦਾ ਜੀ, ਕੱਟ ਚੈੱਕ ਕਰ ਸਕਦੇ ਹੋ ਫੇਸ ਵਾਲਾ, ਠੀਕ ਹੈ ਜੀ। ਟੇਡਾ ਕੱਟ ਆ ਮੂੰਹ ਤੇ, ਤੇ ਸਿੰਗ ਕੁੰਡਿਆਂ ਦੀ ਹੈ ਜੀ,
ਸਿੰਗ ਤਾਂ ਬਹੁਤ ਸੋਹਣਾ ਲੱਗਾ।
ਠੀਕ ਹੈ। ਕਿੰਨੀ ਉਮਰ ਹੈ ਇਹਦੀ?
ਦੋ ਸਾਲ ਆ ਜੀ।
ਦੋ ਸਾਲ ਦੋਸਤੋ ਉਮਰ ਹੈ ਜੀ, ਠੀਕ ਹੈ ਜੀ।
ਹਾਂ, ਲਿਆਵਾਂ ਹੋਰ ਗੇੜਾ ਕਢਾਈਏ
ਤੋਰ ਤੂਰ ਇੱਕ ਇੱਧਰ ਲਿਆ, ਇੱਧਰ ਨੂੰ ਲਿਆ, ਐ ਨੂੰ
ਇੱਧਰ ਆ ਪੁੱਤ।
ਥੋੜੀ ਜਿਹੀ ਲੰਬੀ ਤੋਰ ਦੀ।
ਹਾਂ,
ਲੋ ਦੋਸਤੋ ਚੈੱਕ ਕਰ ਲਿਓ ਜੀ ਤੋਰ ਇਹਦੀ, ਠੀਕ ਹੈ ਜੀ। ਕੱਦ ਕਾਠ ਸੋਹਣਾ ਤੇ ਲੰਬਾਈ ਵੀ ਚੰਗੀ ਹੈ। ਬਸ ਬਾਈ ਠੀਕ ਹੈ, ਮੋੜ ਲਿਆ। ਚਾਰੇ ਪੈਰਾਂ ਤੇ ਦੋਸਤੋ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਜੀ। ਅੱਖਾਂ ਐਨ ਬਿਲਕੁਲ ਦੋਵੇਂ ਨੀਲੀਆਂ ਤੇ ਕੱਟ ਵੀ ਬਹੁਤ ਸੋਹਣਾ ਫੇਸ ਤੇ ਜਿਹੜਾ ਕੱਟ ਹੈ, ਠੀਕ ਹੈ। ਤੇ ਬਾਕੀ ਦੋਸਤੋ ਸੰਭੀ ਆ ਝੋਟੀ, ਰਾਜੀ ਹੈ ਤੇ ਸਰੀਰਕ ਢਾਂਚਾ ਵੀ ਐਨ ਬਿਲਕੁਲ ਪੱਧਰਾ, ਪੁੜੇ ਪਾੜੇ ਬਿਲਕੁਲ ਚੱਕਵੇਂ, ਠੀਕ ਹੈ ਜੀ,
ਬਹੁਤ ਚੰਗੀ ਝੋਟੀ ਹੈ, ਜਿੰਨੀ ਵੀ ਕਹਦੇ ਉਨੀ ਚੰਗੀ ਹੈ।
ਠੀਕ ਹੈ।
ਹਾਂ,
ਸਿੰਗਾਂ ਦੀ ਸ਼ੇਪ ਦੋਸਤੋ ਉਹ ਬਿਲਕੁਲ ਗੁਲਾਈ ਦੇ ਵਿੱਚ, ਠੀਕ ਹੈ ਜੀ।
ਆਜੋ ਥਾਣ ਦਿਖਾਈਏ ਬਾਈਆਂ,
ਲੋ ਦੋਸਤੋ ਥਣ ਚੈੱਕ ਕਰਾ ਦਿੰਦਾ ਜੀ ਤੁਹਾਨੂੰ, ਜਦੋਂ ਕਰਮ ਵਾਲੀ ਤਿਆਰ ਹੋਊ ਤਾਂ ਬਹੁਤ ਸੋਹਣਾ ਥਣ ਕੱਢੂ,
ਬਹੁਤ ਦੁੱਧ ਕੱਢੂਗੀ। ਹੁਣ ਤੋਂ ਵੀ ਥਾਣ ਐ ਲੱਗਾ ਜਿਵੇਂ ਤੁਹਾਨੂੰ ਪਤਾ ਹੀ ਹੈ ਹਨਾ ਦੱਬਣਾ।
ਨਹੀਂ ਗੱਬਣਾ ਝੋਟੀਆਂ ਦੇ ਜਿਵੇਂ ਹੁੰਦਾ ਨਾ, ਠੀਕ ਹੈ।
ਹਾਂ, ਆਹ ਵੇਖੋ,
ਲੋ ਦੋਸਤੋ ਕਰ ਲਓ ਥਣ ਚੈੱਕ ਜੀ,
ਖੜ ਜਾ, ਬਾਹਲਾ ਚੰਗਾ ਥਣ ਲੱਗਾ, ਥਣਾਂ ਦੀ ਤਾਂ ਫੁੱਲ ਗਾਰੰਟੀ।
ਠੀਕ ਹੈ, ਬਸ ਠੀਕ ਹੈ। ਅੱਛਾ, ਫਿਰ ਕੀ ਰੇਟ ਹੋਊਗਾ, ਲੈਣ ਦੇਣ ਜਾਈ ਦੱਸੀ ਬਾਈ।
ਰੇਟ ਯਾਰ ਮੈਂ ਤਾਂ ਕਹਿੰਦਾ ਫੋਨ ਤੇ ਕਰ ਲਈਏ ਆਪਾਂ।
ਨਹੀਂ ਯਾਰ, ਰੇਟ ਦੱਸ ਹੀ ਦੇ, ਲੋੜ ਹੋਊ ਆਪੇ ਲਾ ਲੂ।
ਹੈ ਰੇਟ ਵੀਰੇ ਆਪਾਂ ਜਿੰਨਾ ਮਰਜ਼ੀ ਕਰ ਲਈਏ, ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਦੇਣੀ ਹੈ ਚਾਲੀ ਹਜ਼ਾਰ ਦੀ।
ਹਾਂ, ਮੁੱਲ ਪੰਤਾਲੀ ਕਰਦੇ ਆ, ਚਾਲੀ ਦੀ ਦੇ ਦਾਂਗੇ।
ਅੱਛਾ ਠੀਕ ਹੈ।
ਹਾਂ,
ਅੱਛਾ, ਚਾਲੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਕਰ ਦੇਂਗਾ ਥੋੜਾ ਘਣਾ?
ਬਸ ਮਾਣ ਹੀ ਹੈ ਜੀ, ਕੋਈ ਮਾੜਾ ਮੋਟਾ ਜੇ ਬਾਹਲਾ ਕੋਈ ਕਹਿਣ ਲੱਗ ਗਿਆ ਫਿਰ ਕਰ ਦਾਂਗੇ ਥੋੜਾ ਘਣਾ, ਹਨਾ। ਤੁਹਾਨੂੰ ਹੀ ਪਤਾ ਵੀ ਹਨਾ ਵੀ ਝੋਟੀ ਦੇ।
ਅੱਛਾ ਠੀਕ ਹੈ। ਆਹੋ, ਚੰਗੇ ਜਾਨਵਰ ਲੱਭਦੇ ਅੱਜ ਕੱਲ ਘੱਟ ਹੈ।
ਹਾਂ, ਬੜੀ ਮੁਸ਼ਕਲਾਂ ਨਾਲ ਲਿਆਉਂਦੇ ਆ ਜੀ।
ਲੋ ਦੋਸਤੋ, ਠੀਕ ਹੈ। ਅੱਛਾ, ਤਿੰਨ ਨਾਗ ਦਿਖਾ ਦੇ ਦੋਸਤੋ, ਤਿੰਨਾਂ ਦਾ ਰੇਟ ਦੱਸਤਾ, ਜਿਹੜਾ ਨਾਗ ਜੀ ਨੂੰ ਜਚੂਗਾ, ਬਾਕੀ ਤਸੱਲੀ ਤੁਸੀਂ ਆਪ ਕਰ ਲਿਓ। ਰੇਟ ਦੱਸਤਾ ਬਾਈ ਨੇ, ਮਾਣ ਤਾਣ ਮੌਕੇ ਤੇ ਕਰਾ ਲਾਂਗੇ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।